ਬਾਈ ਜੀ, ਮੇਰਾ ਨਾਮ ਪਾਲ ਆ ਜੀ, ਕੰਡਕਟਰ ਆ ਜੀ, ਫਰੰਟ ਬੱਸ ਆ ਜੀ। ਬਠਿੰਡੇ ਤੋਂ ਆ ਰਹੇ ਸੀਗੇ ਜੀ ਅਸੀਂ। ਗੱਡੀ ਜਮਾਂ ਸਲੋ ਸੀ, ਟਰਾਲੇ ਵਾਲਾ ਮੂਹਰੋਂ ਇੱਕਦਮ ਬਾਹਰ ਕੱਢਤਾ। ਬ੍ਰੇਕਾਂ ਬਹੁਤ ਲਾਈਆਂ ਸੀਗੀਆਂ ਜੀ, ਨਹੀਂ ਸੰਭਲੀ ਗੱਡੀ, ਕੰਟਰੋਲ ਨਹੀਂ ਹੋਈ ਜੀ। ਤੇ ਡਰਾਈਵਰਾਂ ਦੇ ਸੱਟ ਹੈ ਨਹੀਂ ਜੀ, ਤੇ ਆਮ ਸੱਟਾਂ ਥੋੜ੍ਹੀਆਂ ਥੋੜ੍ਹੀਆਂ।
ਕਿੰਨਾ ਕਿੰਨੀਆਂ ਕੁ ਸੱਟਾਂ ਲੱਗੀਆਂ?
ਬਾਈ, ਪੰਜ ਛੇ ਡਰ- ਹੈਗੇ ਜੀ ਬੰਦੇ ਜੀ, ਦੋ ਕੁ ਲੇਡੀ ਹੈ ਜੀ, ਉਹਨਾਂ ਦੀ ਸੱਟਾਂ ਜੀ ਥੋੜ੍ਹੀਆਂ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਈ ਕੋਈ ਜੀ, ਬਚਤ ਰਹਿ ਗਈ ਸਾਡੀ।
ਮੇਰਾ ਨਾਮ ਬਾਈ ਬਲਵਿੰਦਰ ਸਿੰਘ ਆ ਤੇ ਮੈਂ ਬਠਿੰਡੇ ਤੋਂ ਆ ਰਿਹਾ ਸੀਗਾ ਜੀ ਹੁਣ ਸਰਦੂਲਗੜ੍ਹ ਨੂੰ। ਇੱਥੇ ਘੋੜੇ ਵਾਲਾ ਬੈਕ ਕਰੀ ਜਾਂਦਾ ਸੀਗਾ ਜੀ ਸੜਕ ਦੇ ਜਮਾਂ ਵਿਚਾਲੇ ਵਿਚਕਾਰ, ਕਿਤੇ ਥਾਂ ਹੀ ਨਹੀਂ ਸੀ ਭੋਰਾ ਵੀ ਗਾਹਾਂ ਗੱਡੀ ਲੰਘਣ ਨੂੰ। ਇੱਕਦਮ ਇਹਨੇ ਮੂਹਰੇ ਗੱਡੀ ਕਰਤੀ ਜੀ ਘੋੜਾ, ਗੱਡੀ ਰੋਕਣ ਨੂੰ ਟਾਈਮ ਹੀ ਨਹੀਂ ਦਿੱਤਾ ਜੀ ਇਹਨੇ।
ਟਰਾਲੇ ਵਾਲਾ ਹੈਗਾ, ਇਹ ਟਰਾਲਾ ਬੈਕ ਲਾ ਰਿਹਾ ਸੀ ਤੇ ਅਜੇ ਤੱਕ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਪ੍ਰਮਾਤਮਾ ਦੀ ਮਿਹਰ ਰਹੀ ਹੈ ਤੇ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕੀ ਇਹ ਕੋਈ ਅਹ, ਕਿਹਦਾ ਕਸੂਰ ਸੀ ਜਿਹੜਾ
ਨਹੀਂ, ਇਹ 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 ਅਜੇ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ। ਅਜੇ ਡਰਾਈਵਰ, ਜਿਹੜਾ ਟਰਾਲੇ ਦਾ ਡਰਾਈਵਰ ਹੈਗਾ, ਉਹ ਇੱਥੋਂ ਮੌਕੇ ਤੋਂ ਭੱਜ ਗਿਆ ਤੇ ਉਹਦੇ ਮੁਤਾਬਕ ਅੱਗੇ ਜੋ ਵੀ ਸਾਹਮਣੇ ਆਉਣਗੇ ਤੱਥ ਇਨਵੈਸਟੀਗੇਸ਼ਨ ਦੌਰਾਨ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਮੇਰਾ ਨਾਮ ਅਮਰਜੀਤ ਸਿੰਘ ਆ ਜੀ, ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ, ਸਰਦੂਲਗੜ੍ਹ ਆਉਣਾ ਸੀਗਾ ਤੇ ਇਹ ਨਾ ਬੱਸ ਆਪਦੇ ਸਾਈਡ ਤੇ ਸੀ। ਜਿਹੜਾ ਘੋੜੇ ਵਾਲਾ ਉਹਨਾਂ ਨੇ ਕੀ ਜ- ਯਕਦਮ ਬੈਕ ਕਰਦਾ ਪਿਆ ਸੀ ਤੇ ਉਹਨਾਂ ਕੋਲੋਂ ਘੋੜਾ ਸੰਭਾਲਿਆ ਨਹੀਂ ਗਿਆ ਤੇ ਬੱਸ ਵਾਲੇ ਦੀ ਕੋਈ ਗੱਡੀ ਨਹੀਂ ਗਲਤੀ ਨਹੀਂ, ਬੱਸ ਵਾਲੇ ਨੇ ਆਪਦਾ ਕੰਟਰੋਲ ਕੀਤਾ, ਬੱਸ ਵਾਲੇ ਨੇ ਸਾਰਿਆਂ ਨੂੰ ਬਚਾਇਆ ਹੈ।
ਕਿੰਨੀ ਕੁ ਸੱਟ ਲੱਗੀ?
ਸੱਟ ਸਾਡੇ ਜੀ ਆ ਮੂੰਹ ਤੇ ਹੀ ਆ।
ਐਕਸੀਡੈਂਟ ਹੋਇਆ ਹੈ ਸਰਦੂਲੇ ਵਾਲੇ ਤੇ ਸਰਦੂਲਗੜ੍ਹ ਦੇ ਵਿਚਕਾਰ ਹੋਇਆ ਹੈ ਤੇ ਸਾਡੇ ਕੋਲੇ ਨੌ ਪੇਸ਼ੈਂਟ ਦਾਖਲ ਹੋਏ ਹੈ, ਜਿਨ੍ਹਾਂ ਚੋਂ ਸਭ ਦੇ ਅਸੀਂ ਐਕਸਰੇ ਕਰਵਾ ਰਹੇ ਹਾਂ ਤੇ ਉਹਨਾਂ ਚੋਂ ਦੋ ਸ਼ੱਕੀ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਸਰਜਰੀ ਓਪੀਨੀਅਨ ਲਈ ਅਸੀਂ ਸਿਵਲ ਹਸਪਤਾਲ ਮਾਨਸਾ ਰੈਫਰ ਕਰ ਰਹੇ ਹਾਂ।